ਪਹਿਲਾਂ ਤਾਂ ਬਹੁਤ ਦੁਖਦਾਈ ਘਟਨਾ ਹੈ ਜੀ, ਇੱਕ ਬੰਦਾ ਬਹੁਤ ਘਰ ਤਾਂ ਜ਼ਿੰਦਗੀ 'ਚ ਇੱਕ ਵਾਰੀ ਬਣਦਾ ਹੈ ਜੀ।
ਹਾਂਜੀ ਹਾਂਜੀ
ਸਰ, ਤੁਹਾਨੂੰ ਕਦੋਂ ਪਤਾ ਲੱਗਾ ਸੀ ਇਹ ਜੀ?
ਮੈਨੂੰ ਤਿੰਨ ਦਿਨ ਪਹਿਲੇ ਪਤਾ ਲੱਗਾ ਜੀ।
ਅੱਛਾ ਜੀ।
ਹਾਂਜੀ।
ਉਸ ਟਾਈਮ ਪਾਣੀ ਸੀ?
ਉਹ ਪਾਣੀ ਹੈਗਾ ਸੀ।
ਅੱਛਾ ਜੀ, ਫਿਰ ਪ੍ਰਬੰਧ ਨਹੀਂ ਕਰ ਸਕੇ ਕੋਈ ਕਿ ਜਿਹੜਾ ਪਾਣੀ ਦਾ ਰੁੱਖ?
ਨਹੀਂ, ਅਸੀਂ ਅਸੀਂ ਬੜੀ ਕੋਸ਼ਿਸ਼ ਕੀਤੀ ਹੈਗੀ ਹੈ, ਪਰ ਇੱਕ ਅਸੀਂ ਖੁਦ ਹੀ ਲੱਗੇ ਰਹੇ, ਮੇਰੇ ਆਪਣਾ ਪੰਜ ਛੇ ਬੰਦੇ ਮੈਂ, ਅਹ, ਜਿਹੜੇ ਵਰਕਰ ਸੀ, ਬਾਕੀ ਉਹ ਜਿਹੜੇ ਤਮਾਸ਼ਬੀਨ ਹੈਗੇ ਸੀ, ਕਿਸੇ ਨੇ ਹੈਲਪ ਨਹੀਂ ਕੀਤੀ, ਕਿਉਂਕਿ ਤਮਾਸ਼ਾ ਦੇਖ ਦੇਖ ਰਹੇ ਸੀ।
ਅੱਛਾ ਜੀ। ਹਾਂ।
ਕਿਸੇ ਨੂੰ ਕਿਹਾ ਵੀ ਤੁਸੀਂ ਬੋਰੀ ਭਰਵਾ ਦਿਓ, ਚੱਕ ਚੁ- ਚੁਕਵਾ ਦਿਓ, ਕੋਈ ਕਿਸੇ ਨੇ ਮਤਲਬ ਨਹੀਂ ਕੀਤਾ।
ਕਿਉਂਕਿ ਵੀਡੀਓ 'ਚ ਵੀ ਦੇਖ ਰਹੇ ਹਾਂ ਬੋਰੀਆਂ ਭਰ ਰਹੇ ਆ, ਜੇਸੀਬੀ ਲੱਗੀ ਹੋਈ ਆ, ਪਰ ਉਹ ਬਣਿਆ ਤੇ ਪ੍ਰਸ਼ਾਸਨ ਨੇ ਸਾਥ ਨਹੀਂ ਦਿੱਤਾ?
ਹਾਂ ਹਾਂ, ਹਾਂਜੀ ਹਾਂਜੀ, ਬ- ਬੜੇ ਕੰਮ ਬਣਿਆ ਨਹੀਂ।
ਪ੍ਰਸ਼ਾਸਨ ਨਹੀਂ ਪੁੱਜਿਆ?
ਨਹੀਂ ਨਾ, ਪ੍ਰਸ਼ਾਸਨ ਕੋਈ ਆਇਆ ਨਹੀਂ।
ਅੱਛਾ ਜੀ।
ਹਾਂ, ਕਿਸੇ ਨੇ ਸਾਥ ਨਹੀਂ ਦਿੱਤਾ।
ਸਰ, ਪਹਿਲਾਂ ਜਿੱਥੇ ਹੁਣ ਪਾਣੀ ਦਾ ਰੁੱਖ ਹੋਆ, ਇਹ ਪਾਣੀ ਇਦਾਂ ਹੀ ਵਗਦਾ ਹੁੰਦਾ ਸੀ ਪਹਿਲਾਂ?
ਹੂੰ। ਨਹੀਂ ਨਹੀਂ, ਪਾਣੀ ਇੱਥੇ ਬਿਲਕੁਲ ਪਾਣੀ ਨਹੀਂ ਸੀ, ਸਾਰੀ ਫਸਲ ਲੱਗੀ ਹੋਈ ਸੀ ਸਾਰੀ।
ਅੱਛਾ, ਸਾਰੀ ਜ਼ਮੀਨ ਫਸਲ ਦੀ।
ਫਸਲ ਸੀ।
ਅੱਛਾ ਜੀ।
ਇਹ ਅੱਧਾ ਕਿਲੋਮੀਟਰ ਅੱਗੇ, ਅੱਧਾ ਕਿਲੋ ਪੌਣਾ ਕਿਲੋਮੀਟਰ ਅੱਗੇ ਸੀ।
ਫਿਰ ਕਿਉਂ ਪਾਣੀ ਦਾ ਰੁੱਖ ਇੱਧਰ ਨੂੰ ਕਿਉਂ ਹੋ ਗਿਆ?
ਇਹ ਪਾਣੀ ਰੁਕ ਇਸ ਕਰਕੇ ਹੋਇਆ ਕਿ ਜਿਹੜੇ ਮਹਾਜਨ ਪ੍ਰੈਸ਼ਰ ਵਾਲੇ ਹੈਗੇ ਨੇ, ਇਹਨਾਂ ਨੇ ਸਾਹਮਣੇ, ਬਿਲਕੁਲ ਬਿਲਕੁਲ ਸਾਹਮਣੇ ਹੀ ਇੱਥੇ ਮਾਈਨਿੰਗ ਕੀਤੀ ਕੋਈ ਆਪਣਾ ਪੱਚੀ ਤੀਹ ਫੁੱਟ, ਤੇ ਉਹ ਥੋੜਾ ਉੱਪਰ ਟੱਸੂ ਭਰਿਆ ਉਹਨਾਂ ਨੇ ਤੇ ਹਲਕੀ ਜੀ ਉੱਥੇ।
ਹਾਂਜੀ। ਅੱਛਾ ਜੀ। ਹੂੰ।